ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ।
ਤੋਂ ਸਾਰੀ ਉਮਰ ਪਾਲਾਂਗੇ।
ਧਾਹਾਂ ਮਾਰ ਰੋਂਦੇ ਨੂੰਹ ਨੂੰ ਲਾਹਨਤਾਂ ਪਾ ਰਹੇ ਬੇਬਸ ਇਹ ਮਾਪੇ ਮ੍ਰਿਤਕ ਨੌਜਵਾਨ ਗੁਰਵਿੰਦਰ ਸਿੰਘ ਦੇ ਨੇ, ਜਿਸ ਦਾ ਪਿਛਲੇ ਦਿਨਾਂ 'ਚ ਉਸ ਦੀ ਪਤਨੀ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਬੜੀ ਹੀ ਬੇਰਹਿਮੀ ਨਾਲ ਆਸ਼ਿਕ ਤੇ ਇੱਕ ਹੋਰ ਸਾਥੀ ਨਾਲ ਮਿਲ ਗੁਰਵਿੰਦਰ ਸਿੰਘ ਦੇ ਸਾਹ ਖਤਮ ਕਰ ਦਿੱਤੇ ਸੀ।
ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਦੀ ਸਜ਼ਾ ਦੀ ਮੰਗ ਕਰਦੇ ਹਾਂ ਜੀ। ਸਾਡਾ ਹੀਰਾ ਬੱਚਾ ਸੀਗਾ, ਅੱਜ ਤੱਕ
ਭੁੱਬਾਂ ਮਾਰ ਰੋਂਦੇ ਇਸ ਪਰਿਵਾਰ ਵੱਲੋਂ ਨੂੰਹ ਖਿਲਾਫ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਇਸ ਪਰਿਵਾਰ ਵੱਲੋਂ ਬੜੇ ਹੀ ਗਮਗੀਨ ਮਾਹੌਲ 'ਚ ਗੁਰਵਿੰਦਰ ਸਿੰਘ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕੀਤਾ ਗਿਆ ਹੈ। ਇਸ ਮੌਕੇ ਹਰ ਇੱਕ ਦੀਆਂ ਅੱਖਾਂ 'ਚ ਬਸ ਹੰਝੂ ਸਨ।
ਹਾਂਜੀ, ਇਹਨੇ ਮਾਰ ਮੁਕਾਇਆ ਸਾਨੂੰ। ਇਹਨੇ ਮਾੜਾ ਜਿਹਾ ਸਾਨੂੰ ਦੱਸਦਾ ਸੀ, ਆਹ ਦਿਨ ਤੇ ਨਹੀਂ ਆਉਂਦੇ ਸੀ। ਇੰਨਾ ਜ਼ਿਆਦਾ ਭਲਾ ਮਾਨਸ ਸੀ ਨਾ, ਆਪਾਂ ਕਹਿ ਨਹੀਂ ਉਹਨੇ ਤਾਂ ਆਪਾਂ ਥੱਕਦੇ, ਇੰਨੇ ਬਹੁਤ ਜ਼ਿਆਦਾ ਭਲਾ ਮਾਨਸ ਸੀ। ਆਪਾਂ ਮੂੰਹ ਥੱਕਦਾ ਇੰਨਾ ਵੀ ਕਹਿ ਨਹੀਂ ਸਕਦੇ। ਬੋਲਦਾ ਬੋਲਦਾ ਹੀ ਨਹੀਂ, ਮੂੰਹ ਤਾਂ ਬੋਲ ਹੀ ਨਹੀਂ ਵਿਚਾਰੇ ਦੀ।
ਇਹੋ ਜਿਹਾ ਕਿਸੇ ਹੋਰ ਭਰਾ ਨਾਲ ਵੀ ਨਾ ਸਾਡੇ ਨਾਲ ਕੋਈ ਵਾਕਾ ਇਹੋ ਜਿਹਾ ਹੋਵੇ।
ਮੇਰਾ ਰਿਸ਼ਤੇਦਾਰ ਹੀ ਸੀ, ਮੇਰੇ ਸਾਲੇ ਦਾ ਬੇਟਾ ਸੀ। ਹਾਂਜੀ, ਤੇ ਇੰਨਾ ਸੋਚਿਆ ਨਹੀਂ ਸੀ। ਇੱਕ ਇੱਕ ਸਾਡੇ ਬੇਟਾ ਸਾਰਿਆਂ ਦੇ, ਤੇ ਪਰ ਹੁਣ ਬੇਟੇ ਦਾ ਕਹਿੰਦੇ ਆ ਵੀ ਅਸੀਂ ਮੈਰਿਜ ਹੀ ਨਹੀਂ ਕਰਵਾਉਣੀ, ਇੰਨੇ ਡਰੇ ਹੋਏ। ਪਰ ਇਹਨੂੰ ਸਖਤ ਤੋਂ ਸਖਤ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ।